ਹਾਂਜੀ ਕਿੰسا ਸਾਵਾਜ ਤੁਸੀਂ ਇੱਥੇ ਆਏ ਹੋ ਟਾਣੇ ਕੀ ਮਾਮਲਾ ਕੀ ਲੈ ਕੇ ਆਏ ਹੋ ਮੰਗਲਾ ਇਹ ਆ ਭਾਜੀ ਪੀ 1 ਸਾਲ ਤੋਂ ਇਹ ਦੇਖਣ ਜਾ ਰਿਹਾ ਮੈਂ ਕਈ ਵਾਰੀ ਬੈਂਕ ਚ ਗਿਆ ਤੇ ਲੱਖਾਂ ਰੁਪਏ ਗਰੀਬ ਲੋਕਾਂ ਦੇ ਜਿਹੜੇ ਇਹ ਫਰੋਡ ਹੋਇਆ ਬੈਂਕ ਆਫ ਬਰੋਡਾ ਦੇ ਵਿੱਚ ਇਹਨਾਂ ਨੇ ਕੋਈ ਕਾਫੀ ਦਰਖਾਸਤਾਂ ਜੜੀਆਂ ਸੀਗੀਆਂ ਉਹ ਅੱਜ ਤੋਂ ਪਹਿਲਾਂ ਐ ਸਚੋ ਸਾਹਿਬ ਨੂੰ ਹੋਰ ਜਗ੍ਹਾ ਦਿੱਤੀਆਂ ਗਈਆਂ ਸੀ ਕੱਲ ਫਿਰ ਇਹ ਦੁਬਾਰਾ ਇਕੱਠੇ ਹੋਏ ਤੇ ਅਸੀਂ ਬੈਂਕ ਮੈਨੇਜਰ ਨੂੰ ਪੁੱਛਿਆ ਭਾਈ ਇਹ ਹੀ ਗਲਤੀ ਕੀ ਕੀਤੀ ਜਾਂ ਤੇ ਉਹਨਾਂ ਨੇ ਲਿਖ ਕੇ ਮੰਨਿਆ ਵੀ ਇਹ ਫਰੋਡ ਹੋਇਆ ਵਾ ਅਰੇ ਬਜ਼ੁਰਗਾਂ ਦਾ ਸਰਦਾਰ ਗੁਰਮੀਤ ਸਿੰਘ ਦਾ 30 ਲੱਖ ਰੁਪਈਆ ਵਾ ਜਿਹੜਾ ਤਿੰਨ ਜਾਂ ਚਾਰ ਦਿਨਾਂ ਚ ਕੋਈ ਬਹੁਤ ਜਲ ਨਹੀਂ ਕੋਈ ਚੈੱਕ ਨਹੀਂ ਟਰਾਂਸਫਰ ਕਰ ਦਿੱਤਾ ਗਿਆ ਤੇਜਿੰਦਰ ਸਿੰਘ ਜਿਹੜਾ ਆ ਉਹਦੇ ਵਾਈਫ ਦੇ ਤੋਂ ਉਹਦੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਉਹ ਬੈਂਕ ਮੈਨੇਜਰ ਦੀ ਮੋਹਰ ਲੱਗੀ ਆ ਅੱਜ ਹੀ ਐਸਐਸਪੀ ਸਾਹਿਬ ਬਟਾਲਾ ਨੂੰ ਮਿਲੇ ਸੀਗੇ ਉਹਨਾਂ ਨੇ ਉਹ ਸਾਰਾ ਜਿਹੜਾ ਅੱਜ ਦੀ ਐਫੀਡੈਂਸ ਪੜ੍ਹੀ ਆ ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਦਾ ਪਰਚਾ ਦਰਜ ਹੋਊਗਾ ਅੱਜ ਹੀ ਬੜੇ ਧੰਨਵਾਦੀਆਂ ਪੁਲਿਸ ਦੇ ਕਿ ਐਸਐਸਪੀ ਸਾਹਿਬ ਨੇ ਸਾਡੀ ਗੱਲ ਮੰਨੀ ਤੇ ਐਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਅਹੀ ਜਿਹੜਾ ਹੋਣ ਵਾਲੇ ਐਐਸਐਚਓ ਆਏ ਨੇ ਗੁਰਬੀਰ ਸਿੰਘ ਇਹਨਾਂ ਇਹ ਗੱਲ ਕਹੀ ਏ ਕਿ ਇਹਨਾਂ ਦੇ ਪੈਸੇ ਮਿਲਣਗੇ 1 ਸਾਲ ਹੋ ਗਿਆ ਇਹਨਾਂ ਦੀ ਕਿਤੇ ਛਡਵਾਈ ਨਹੀਂ ਕਿਸੇ ਜੇ ਕੋਈ ਜੱਡ ਜੋਨਲ ਹੈ ਮੈਨੇਜਰ ਵੀ ਆਇਆ ਉਹ ਕਹਿੰਦਾ ਹਫਤੇ ਬਾਅਦ ਮੈਂ ਪੈਸੇ ਦੇ ਦੂੰਗਾ ਪਰ ਉਹ 2 ਮਹੀਨੇ ਦੇ ਬਾਅਦ ਇੱਥੇ ਪੌੜਿਆ ਨੀ ਹੁਣ ਇਹ ਕਰਕੇ ਇਹਨਾਂ ਨੂੰ ਆਸ ਬੱਜੀ ਇਹ ਗਰੀਬ ਲੋਕ ਨੇ ਕੋਈ ਸਬਜੀ ਦੀ ਰੇੜੀ ਲਾਉਂਦਾ ਕੋਈ ਦਿਹਾੜੀ ਕਰਦਾ ਕੋਈ ਕੁਝ ਕਰਦਾ ਔਰ ਇਦਾਂ ਦੀਆਂ ਠੱਗੀਆਂ ਵਾਜ ਜਾਂ ਤੇ ਇਹ ਬਹੁਤ ਮਾੜੀ ਗੱਲ ਆ ਮੈਂ ਇਹ ਚਾਹੁੰਦਾ ਕਿ ਇਮੀਡੀਏਟਲੀ ਕੋਈ ਜਿਹੜੇ ਬਿਮਾਰ ਆਦਮੀ ਨੇ ਗਰਮੀ ਸਿੰਘਾ ਹਸਪੀਟਲ ਚੋਂ ਆਏ ਨੇ ਇਹਨਾਂ ਦੇ ਸਾਰੀ ਉਮਰ ਦੀ ਕਮਾਈ ਰੱਖੀ 30 ਲੱਖ ਦਾ 30 ਲੱਖ ਹੀ ਇਹਨਾਂ ਨੇ ਜਿਹੜਾ ਉਹ ਵਿਡਰਾਅ ਕਰ ਲਿਆ ਜਾ ਉਹ ਲਿਖਿਆ ਅਸੀਂ ਹੁਣ ਹੋਰ ਇਨਕੁਆਰੀ ਦੀ ਬੇਫੀ ਕਰ ਸਕਦੇ ਅਸੀਂ ਚਾਹਨੇ ਆ ਕੇ ਬੈਂਕੇ ਨਾਲੋਂ ਕਿਸ਼ਤਾਂ ਚ ਦੇਵੇ ਜੇਕਰ ਨਹੀਂ ਤੇ ਇਹ ਜਿੰਨੇ ਬੈਂਕ ਮੈਨੇਜਰ ਸਨ ਉਹ ਟਾਈਮ ਦੇ ਉੱਤੇ ਉਹਨਾਂ ਦੇ ਵੀ ਨਾਲ ਪਰਚਾ ਦਰਜ ਹੋਏ ਇਕੱਲੇ ਤੇਜਿੰਦਰ ਸਿੰਘ ਦੇ ਪਰਚੇ ਦੀ ਮੰਗ ਦੀ ਨਹੀਂ ਇਹ ਕਰਦੇ ਵੀ ਉਹਦੇ ਤੇ ਹੋ ਜੇ ਔਰ ਜਿੰਨਾਂ ਜਿੰਨਾਂ ਦੇ ਖਾਤੇ ਚ ਪੈਸੇ ਗਏ ਨੇ ਉਹਨਾਂ ਦੇ ਪਰਚਾ ਹੋਏ ਇਨਸਾਫ ਦਵਾਜੇ ਇਮੀਜੇਲੀ ਅਹੀ ਪ੍ਰੈਸਾਂ ਦੇ ਭਰਾਵਾਂ ਕੋਲੇ ਚਾਹੁੰਦੇ ਆਂ ਕਿ ਇਹ ਆਵਾਜ਼ ਜ਼ਰੂਰ ਚ ਕੋਪਰਾਓ ਇਹ ਠਕਾ ਹੋਇਆ ਜੇ ਇਹ ਨਜਾਇਜ਼ ਹੋਈ ਜੇ ਗਰੀਬ ਲੋਕਾਂ ਦੇ ਪੈਸੇ ਜੇ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਦੋ ਚਾਰ ਬੰਦੇ ਅਜੇ ਵੀ ਆ ਹਸਪੀਟਲ 'ਚ ਨੇ ਹੈਗੇ ਨੇ ਤੇ ਨਹੀਂ ਸਰਦਾਰ ਗੰਮੀ ਸਿੰਘ ਜੀ ਬਖੋ ਹੈ ਅਜੇ ਵੀ ਆ ਹਸਪੀਟਲ 'ਚ ਪਏ ਨੇ ਉਹ ਦਵਾਈ ਕੋ ਦਾਰੂ ਖਣੋ ਗਰੀਬ ਨੇ ਆ ਮੇਰੀਆਂ ਭੈਣਾਂ ਨੇ ਆ ਦਵਾਈ ਲੈਣ ਜਾਂਦੇ ਆਂ ਇਹਨਾਂ ਨੂੰ ਪੁੱਛੋ ਇਹ ਇਹ ਵੇਖੋ ਇਹ ਸਰਕਾਰ ਕੀ ਕਰ ਰਹੀ ਆ ਇਹ ਸੁਪੀ ਸਰਕਾਰ ਆ ਇੱਕ ਸਾਲ ਹੋ ਗਿਆ ਇਹਨਾਂ ਨੂੰ ਇਹ ਇਹ ਹਰ ਪਾਸੇ ਗਏ ਇਸ ਕਾਰ ਦੇ ਹਾਂਜੀ ਨਾ ਤੁਹਾਡਾ ਕੀ ਨਾਮ ਹੈ ਅੱਛਾ ਤੁਹਾਡਾ ਕਿੰਨਾ ਪੈਸਾ 300000 ਰੁਪਏ ਆ ਜੀ ਮੇਰਾ ਅੱਛਾ ਹਾਂਜੀ ਤੇ ਕੀ ਕਹਿੰਦੇ ਨੇ ਬੈਂਕ ਵਾਲੇ ਕੋਈ ਆਂਦੇ ਰੁਪਏ ਆ ਅੱਜ ਮੈਂ ਜਿੰਨੇ ਨਾਲੋਂ ਬੈਂਕ ਚਲ ਕੇ ਪੈਸਾ ਮੈਂ ਜੰਗੇ ਤੋਂ ਚੁੱਕ ਪੈਸਾ ਨਹੀਂ ਹੋਇਆ ਹਾਂ ਉਹ ਲੰਘ ਗਿਆ ਹੋਰ ਹੀ ਗਏ ਆ ਤਾਂ ਵੀ ਗੋਸੇ ਉਹਨਾਂ ਨੇ ਉਹਨਾਂ ਦਾ ਉਹ ਆਪੇ ਪਾਰਕਾ ਹੋਇਆ ਇਹ ਸਾਡੇ ਪੈਸੇ ਨੇ ਸਾਡਾ ਵੀ ਮੇਰਾ ਨਾਮ ਜੋ ਸਬੂਤ ਹੋ ਰਿਹਾ ਹੈ ਇਹ ਬੈਂਕ ਦਾ ਬੁਰਾ ਦਦੇ ਵਿੱਚ ਮੇਰਾ ਖਾਤਾ ਸੀ ਤੇ ਇਹਦੇ ਵਿੱਚੋਂ ਮੇਰਾ 4 ਲੱਖ ਰੁਪਇਆ ਟਰਾਂਸਫਰ ਕਰ ਲਿਆ ਗਿਆ ਕੋਈ ਕੋਈ ਸਾਈਨ ਨਹੀਂ ਕੋਈ ਚੈੱਕ ਨਹੀਂ ਆ ਕੁਛ ਨਹੀਂ ਹੈਗਾ ਹੁਣ ਅਨ ਕੋਈ ਜਵਾਬ ਨਹੀਂ ਦੇ ਰਹੇ ਸਾਨੂੰ ਬਹੁਤ ਔਖਾ ਟਾਈਮ ਲੰਘਣ ਲਿਆ ਸਾਡਾ ਸਾਨੂੰ ਪਤਾ ਨਹੀਂ ਕਿ ਲੋੜ ਆ ਕੰਮ ਕਹੇ ਦਿੱਤੇ ਜਾਂ ਈ ਹੋਰ ਵੀ ਸਾਡੇ ਬਹੁਤ ਜ਼ਿਆਦਾ ਲਿਆਨੇ ਆ ਦੇ ਪੈਸੇ ਆ ਸਾਨੂੰ ਪੈਸੇ ਦੀ ਬਹੁਤ ਲੋੜ ਆ ਕਿ ਬੈਂਕ ਵਾਲੇ ਤਾਂ ਕੁਝ ਵਾਰ ਵੀ ਦੇ ਰਹੇ ਕਿ ਸਾਡੇ ਪੈਸੇ ਦੇਨੇ ਜਾਂ ਨਹੀਂ ਦੇਣੀ ਉਹਨਾਂ ਦਾ ਕੋਈ ਹੱਲ ਕੱਢਿਆ ਜਾਂਦਾ ਨਹੀਂ ਹੈ। ਅਸੀਂ ਸਾਡੇ ਦੁਆਜਾਂ ਦੇ ਮੈਨੇਜਰ ਵੀ ਵਿੱਚ ਹੈਗਾ ਵਾ ਸਾਰੇ ਸਟਾਫ ਪੂਰਾ ਖੋਦ ਹੀ ਰਿਹਾ ਸਾਰਾ ਰਲਿਆ ਹੋਇਆ ਹੈ ਕਿ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਸਾ ਤੁਹਾਡੇ ਖਾਤੇ ਦੇ ਐਂਟਰੀਆਂ ਨਹੀਂਆਂ ਕਾਪੀਆਂ ਤੇ ਪਾਉਣੀਆਂ ਵਾ ਉਹ ਇਹ ਨਵੀਆਂ ਕਾਪੀਆਂ ਆਉਣੀਆਂ ਵਾ ਉਹਦੇ ਕਰਕੇ ਤੁਹਾਨੂੰ ਅਜੇ ਤੁਹਾਡੀਆਂ ਨਵੀਆਂ ਕਾਪੀਆਂ ਤੇ ਐਂਟਰੀਆਂ ਪਾਉਣੀਆਂ ਸਾਨੂੰ ਇਸ ਕਰਕੇ ਇਦਾਂ ਗੁੰਮਰਾਹ ਕੀਤਾ ਗਿਆ ਜਦੋਂ ਮੈਨੂੰ ਪਤਾ ਲੱਗਾ ਕਿ ਫਿਰ ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੈ ਨਹੀਂਗੇ ਇਸ ਤੋਂ ਵਾਦਾ ਫਿਰ ਅਹੀਂ ਆਪਣੀ ਵੇਖਿਆ ਚੈੱਕ ਕੀਤਾ ਫਿਰ ਸਾਨੂੰ ਕਹਿੰਦੇ ਕਿ ਤੁਹਾਡੇ ਨੂੰ ਮੈਨੇਜਰ ਸਾਹਿਬ ਨੇ ਕਿਹਾ ਕਿ ਸਾਨੂੰ ਸਾਈਨ ਕਰਕੇ ਕਿੰਨਾ ਕਿ ਤੁਹਾਨੂੰ ਪੈਸੇ ਮਿਲ ਜਾਣਗੇ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾ ਕੇ ਜਾਂਦੇ ਹੋ ਉਹ ਐਂਟਰੀ ਆ ਪਾਦੇ ਨਹੀਂ ਹੁੰਦੇ ਨੇ ਫਿਰ ਮੈਸੇਜ ਉਹਨਾਂ ਨੇ ਬੰਦ ਕਰ ਦਿੱਤੇ ਸੀ ਤੇ ਫਿਰ ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕਿ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਪੰਜਾਛੀਆਂ ਦਿਨਾਂ ਦੇ ਵਿੱਚ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ ਤੇ ਮੈਨੇਜਰ ਸਾਹਿਬ ਨੇ ਸਾਨੂੰ ਖੁਦ ਕਿਹਾ ਕਿ ਮੇਰੀ ਖੁਦ ਦੀ ਐਫੀਲ ਹੈ ਉਹਦੇ ਵਿੱਚ ਕਿੰਨਾ ਕੀ ਤੁਸੀਂ ਆਪਣੇ ਹਸਬੰਦ ਦੇ ਜਾਦੀ ਸਾਈਨ ਕਰ ਦੋ ਤੁਸੀਂ ਆਪਣੀ ਐਫਆਈਆਰ ਵੀ ਤੜਾ ਕੇ ਲਗੋ ਜਦੋਂ ਸਾਡੇ ਨਾਲ ਇਹ ਕ੍ਰੈਮ ਹੋ ਗਿਆ 4 ਲੱਖ ਦਾ ਉਸ ਤੋਂ ਬਾਅਦ ਵੀ ਆਪਣੀ ਐਫਆਈਆਰ ਤੜਾਉਣ ਆਈ ਸੀ ਇਹ 23 ਅੱਠ ਨੂੰ ਸਾਡੇ ਪੀਤੀ ਹੋਏ ਪੈਸੇ ਮਨੇ ਦੋ ਯਾਰ ਮੇਰਾ ਨਾਮ ਰਾਜੇਸ਼ ਕੁਮਾਰ ਹੈਗਾ ਇਹ ਪਹਿਲਾ ਕੇਸ ਵੀ ਅਸੀਂ ਕੀਤਾ ਸੀ ਤੁਸੀਂ YouTube ਦੇ ਉੱਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਤੁਸੀਂ ਵੀਡੀਓ ਲਾਈ ਸੀ ਉਸ ਤੋਂ ਉਦੋਂ ਤੱਕ ਦੇਖ ਲਓ ਇਹਨਾਂ ਨੇ ਪੰਜਾਬ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਅੱਜ ਐਫਆਈਆਰ ਦਾ ਟਾਈਮ ਆ ਗਿਆ ਐਫਆਈਆਰ ਹੋ ਚੁੱਕੀ ਹੈ ਇਹ ਫਿਰ ਕੋਰਨਾ ਦਾ ਪਬਲਿਕ ਐਡਮਿਨਿਸਟ੍ਰੇਸ਼ਨ ਕੀ ਕਰਦੀ ਹੈ ਇਸ ਬਾਰੇ ਦੂਸਰੀ ਗੱਲ ਹੈ ਕਿ ਇਹ ਜਿਹੜਾ ਤਲਜਿੰਦਰ ਹੈਗਾ ਇੰਨੇ ਸਾਰਾ ਬੈਂਕਾਂ ਵਿੱਚ ਬਹੁਤ ਵੱਡਾ ਫਰਾਡ ਕੀਤਾ ਅਪਰੋਕਸੀਮੇਟਲੀ 3 ਕਰੋੜ ਰੁਪਈਆ ਜਿਹੜਾ ਇਹਨੇ ਮਤਲਬ ਲੈ ਆ ਕੇ ਗਿਆ ਸਾਡੇ ਨਾਲ ਵੀ ਉਹਨੇ ਬੈਂਕ ਦੇ ਵਿੱਚ ਸਾਡੇ ਕੋਲ ਸਾਰੇ ਰਿਕਾਰਡ ਹੈਗੇ ਨੇ ਉਹਰੇ ਵੇਲੇ ਉਹਨੇ 1.5 ਲੱਖ ਰੁਪਈਆ ਆਪਣੀ ਵਾਈਫ ਦੇ ਅਕਾਊਂਟ ਤੇ ਟ੍ਰਾਂਸਫਰ ਕੀਤਾ ਦਾ ਇਹ ਬੜੀ ਸਟੇਟਮੈਂਟ ਹੈਗੀ ਤੇ ਬਾਕੀ ਆ ਲੇਖੋ ਨੇ ਆਪਣਾ ਇੱਕ ਚੈੱਕ ਦਿੱਤਾ ਹੈਗਾ ਸਾਡੇ 4 ਲੱਖ ਰੁਪਏ ਦਾ ਚੈੱਕ ਹੈਗਾ ਤੇ ਇਹ ਚੈੱਕ ਉਹਨੇ ਦੇ ਕੇ ਤੇ ਇਹ ਬਾਉਂਸ ਹੋਇਆ ਪਿਆ ਦੇਖੋ ਇਹ ਸਾਰੇ ਬਾਉਂਸ ਹੋਇਆ ਪਿਆ ਚੈੱਕ ਇਹ ਬਾਉਂਸ ਦਾ ਕੇਸ ਅਸੀਂ ਬੈਂਕ ਦੇ ਵਿੱਚ ਪਾਇਆ ਹੋਇਆ ਤੇ ਹੁਣ ਦੇਖੋ ਸਾਨੂੰ ਹਿਸਾਬ ਨੂੰ ਆ ਰਹੇ ਇੱਕ ਮਿੰਟ ਕਰਤ ਭਾਈ ਇੱਕ ਮਿੰਟ ਇੱਕ ਰੁਕੋ ਕੀ ਦਾ ਤੁਹਾਡਾ ਨੀਮਾ ਕਿਵੇਂ ਪੈਸੇ ਤੁਹਾਡੇ ਬੈਂਕ ਦੇ ਵਿੱਚ ਸਹੀ ਕਿਹਾ ਰਿਹਾ ਲੈ ਕਰਾਇਆ ਇੱਕ ਮਿੰਟ ਬੋਲੋ ਨਾ ਆਪ ਨੀਮਾ

ਪਿਆ ਜਮਾ ਕਰਵਾਇਆ ਸੀਗਾ 1 ਲੱਖ ਉਹਨੇ ਮੇਰੀ ਕਾਪੀ ਤੋਂ ਕੱਟਿਆ 1 ਲੱਖ ਦਾ ਉਹਨੇ ਮੈਨੂੰ ਚੈੱਕ ਦੇ ਦਿੱਤਾ ਕਹਿੰਦਾ ਕਿ ਇਹ ਮੈਂ ਤੁਹਾਡਾ ਬਾਅਦ ਵਿੱਚ ਕਾਪੀ ਤੇ ਚਾੜ੍ਹਦਾ